ਜੇਕਰ ਆਪਣੇ ਕੰਮ ਰੁਕੇ ਹੋਏ ਆ ਤੇ ਆਪਾਂ ਮੰਗਲਵਾਰ ਵਾਲੇ ਦਿਨ ਆਪਾਂ ਇੱਕ ਪਿੱਪਲ ਦਾ ਪੱਤਾ ਲੈ ਲੈਣਾ ਹੈ, ਉਹਦੇ ਤੇ ਆਪਾਂ ਮੁਸ਼ਕ ਕਪੂਰ ਦੇ ਟਿੱਕੀ ਰੱਖ ਲੈਣੀ ਹੈ, ਪੰਜ ਲੌਂਗ ਰੱਖ ਲੈਣੇ ਹੈ, ਇੱਕ ਹਰੀ ਇਲਾਚੀ ਛੋਟੀ ਰੱਖ ਲੈਣੀ ਹੈ। ਉਹਨੂੰ ਸ਼ਾਮ ਨੂੰ ਸੂਰਿਆਸਤ ਤੋਂ ਬਾਅਦ ਆਪਾਂ ਜਲਾ ਦੇਣਾ ਹੈ। ਜਲਾ ਕੇ ਆਪਾਂ ਜਿਵੇਂ ਮੰਦਰ ਦੇ ਵਿੱਚ ਵੀ ਪੂਜਾ ਕਰ ਦੇਣੀ, ਆਰਤੀ ਕਰਨੀ ਹੈ ਅਤੇ ਸਾਰੇ ਵਿਹੜੇ ਵਿੱਚ ਵੀ ਆਪਾਂ ਜਲਾ ਦੇਣੀ ਹੈ ਅਤੇ ਕਾਰੋਬਾਰ ਵੀ ਫੁੱਲ ਚੱਲਣ ਲੱਗ ਜਾਏਗਾ। ਕਿਸੇ ਤਰ੍ਹਾਂ ਦੀ ਕੋਈ ਵੀ ਰੁਕਾਵਟ ਹੋਈ, ਉਹ ਵੀ ਖਤਮ ਹੋ ਜਾਏਗੀ। ਦੁੱਖ, ਦਲਿੱਦਰ, ਕਸ਼ਟ, ਸੰਕਟ ਸਭ ਨਾਸ਼ ਹੋ ਜਾਏਗਾ ਇਹ ਉਪਾਏ ਕਰਨ ਨਾਲ। ਤੇ ਸੱਤ ਮੰਗਲਵਾਰ ਆਪਾਂ ਨੂੰ ਇਹ ਉਪਾਏ ਕਰਨ ਨਾਲ ਬਹੁਤ ਹੀ ਜ਼ਿਆਦਾ ਫਾਇਦਾ ਹੋਵੇਗਾ। ਆਪਣੇ ਜਿੰਨੇ ਵੀ ਕੰਮ ਕਾਰ ਰੁਕੇ ਹੋਏ ਆ, ਸਭ ਚੱਲ ਜਾਣਗੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਅਗਲੇ ਦਿਨ ਅਗਲੀ ਵੀਡੀਓ ਨਾਲ ਫਿਰ ਮਿਲਦੇ ਹਾਂ। ਧੰਨਵਾਦ ਜੀ।